ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਜੀ, ਕਿਉਂਕਿ ਸਾਡੀ ਮੰਮੀ ਅੱਜ ਪੂਰੇ 9 ਮਹੀਨਿਆਂ ਬਾਅਦ ਕੈਨੇਡਾ ਤੋਂ ਵਾਪਸ ਆ ਰਹੇ ਨੇ। ਅਸੀਂ ਉਹਨਾਂ ਬਿਨਾਂ ਇੱਕ ਇੱਕ ਦਿਨ, ਇੱਕ ਇੱਕ ਪਲ ਬਹੁਤ ਮੁਸ਼ਕਲ ਨਾਲ ਲੰਘਾਇਆ, ਕਿਉਂਕਿ ਉਹ ਸਾਡੇ ਘਰ ਦਾ ਥੰਮ ਨੇ। ਉਹ ਸਾਡੇ ਘਰ ਨੂੰ ਇੱਕ ਇੱਕ ਤਰ੍ਹਾਂ ਸਮੇਟ ਕੇ ਇਕੱਠਾ ਕਰਕੇ ਰੱਖਦੇ ਨੇ। ਅਸੀਂ ਕਿਉਂਕਿ ਦੋਨੇ ਵਰਕਿੰਗ ਆ, ਇਹ ਵੀ ਡਿਊਟੀ ਵਾਲੇ ਨੇ, ਮੈਂ ਵੀ ਡਿਊਟੀ ਵਾਲਾ, ਅਸੀਂ ਬਹੁਤ ਮੁਸ਼ਕਲ ਨਾਲ ਮੈਨੇਜ ਕੀਤਾ ਘਰ ਨੂੰ, ਪਰ ਅੱਜ
ਹਾਂਜੀ, ਅਸੀਂ ਅੱਜ ਆਪਣੇ ਮੰਮਾ ਨੂੰ ਲੈਣ ਦੇ ਲਈ ਜਾ ਰਹੇ ਹਾਂ। ਸਾਡੇ ਲਈ ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਆ। ਅਸੀਂ ਵਿਦ ਫੈਮਿਲੀ, ਸਾਰੇ ਪਰਿਵਾਰ ਦੇ ਨਾਲ Delhi airport ਤੇ ਆਪਣੇ ਮੰਮਾ ਨੂੰ ਪਿਕ ਕਰਾਂਗੇ ਤੇ ਅਸੀਂ ਤੁਹਾਨੂੰ ਇਸ ਬਲੌਗ ਦੇ ਰਾਹੀਂ ਦਿੱਲੀ ਤੱਕ ਦਾ ਸਾਡਾ ਸਫ਼ਰ ਕਿੱਦਾਂ ਦਾ ਰਿਹਾ, ਅਸੀਂ ਮੰਮਾ ਨੂੰ ਕਿੱਦਾਂ ਪਿਕ ਕੀਤਾ, ਉੱਥੋਂ ਕਿੱਦਾਂ ਮਿਲੇ, ਤੁਹਾਨੂੰ ਸਾਰਾ ਇਸ ਬਲੌਗ ਵਿੱਚ ਦਿਖਾਵਾਂਗੇ। ਤੁਸੀਂ ਸਾਡੇ ਇਸ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ।
ਕਰੀ ਸਨ। ਹਾਂਜੀ, ਰੈਡੀ ਹੋ ਜਾਣ ਲਈ?
ਹਾਂਜੀ, ਬਿਲਕੁਲ।
ਫਾਦਰ ਸਾਹਿਬ ਜਾਣ ਲਈ ਰੈਡੀ ਹੋ?
ਹਾਂਜੀ, ਬਿਲਕੁਲ ਬਿਲਕੁਲ ਰੈਡੀ।
ਚਲੋ, ਮੰਮੀ ਲਈ ਲੈ ਲੈਤਾ ਹੈਗਾ ਗੁਲਦਸਤਾ ਤੇ ਫਾਦਰ ਸਾਹਿਬ ਹੁਣ ਕਰ ਰਹੇ ਨੇ ਅਰਦਾਸ।
ਗੋ ਟੂ ਦਿੱਲੀ। ਅਰਦਾਸ।
ਚਲੋ ਬਾਪਾ ਜੀ, ਕਰੋ ਅਰਦਾਸ, ਵਾਹਿਗੁਰੂ ਅੱਗੇ ਅਰਦਾਸ ਕਰੀਏ।
ਤੇ ਉਹ ਤੋਂ ਬਾਅਦ ਆਪਾਂ ਚਾਲੇ ਪਾਈਏ।
ਆਪਾਂ ਚਾਲਾ ਪਾਉਣਾ ਇਸ ਤੋਂ ਬਾਅਦ ਚੋਂ।
ਅਰਦਾਸ ਕਰਨ ਉਪਰੰਤ ਅਸੀਂ ਆਪਣਾ ਸਫ਼ਰ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ। ਡੈਡੀ ਜੀ ਅੱਗੇ ਬੈਠ ਗਏ, ਮਨਵੀਰ ਤੇ ਮੈਂ ਅਸੀਂ ਪਿਛਲੀ ਸੀਟ ਤੇ ਬੈਠੇ। ਜਿਹੜੀ ਗੱਡੀ ਤੇ ਅਸੀਂ ਜਾ ਰਹੇ ਹਾਂ, ਇਹਨਾਂ ਦਾ ਨਾਮ ਹੈਗਾ ਕਾਲਾ ਵੀਰ ਜੀ ਤੇ ਇਹਨਾਂ ਦੀ ਗੱਡੀ ਆ ਜਿਹੜੀ ਆਲ ਇੰਡੀਆ ਪਰਮਿਟ ਆ। ਤੁਸੀਂ ਕਿਤੇ ਵੀ ਜਾਣਾ ਘੁੰਮਣ ਦੇ ਲਈ ਤਾਂ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦੀ ਗੱਡੀ ਦਾ ਨੰਬਰ ਆ। ਅਸੀਂ ਇਹਨਾਂ ਦਾ ਕੰਟੈਕਟ ਨੰਬਰ ਤੁਹਾਨੂੰ ਇਸ ਵੀਡੀਓ ਦੇ ਐਂਡ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਸ਼ੋਅ ਕਰ ਦਾਂਗੇ। ਇਹ ਤੋਂ ਬਾਅਦ ਅਸੀਂ ਪਹੁੰਚੇ ਮਸਤੂਆਣਾ ਸਾਹਿਬ। ਇੱਥੇ ਪਹੁੰਚ ਕੇ ਅਸੀਂ ਦੇਗ ਕਰਵਾਈ। ਉਸ ਤੋਂ ਬਾਅਦ ਅਸੀਂ ਬਾਬਾ ਜੀ ਨੂੰ ਮੱਥਾ ਟੇਕਿਆ ਤੇ ਅਸੀਂ ਆਪਣਾ ਅਗਲਾ ਸਫ਼ਰ ਸ਼ੁਰੂ ਕੀਤਾ। ਹੁਣ ਅਸੀਂ ਪਹੁੰਚੇ ਦਾਵਤ ਹਵੇਲੀ। ਇੱਥੇ ਅਸੀਂ ਥੋੜਾ ਟਾਈਮ ਰੁਕੇ, ਚਾਹ ਪਾਣੀ ਪੀਤਾ। ਉਸ ਤੋਂ ਬਾਅਦ ਮਨਵੀਰ ਨੇ ਜਿੱਦ ਕੀਤੀ ਕਿ ਮੈਂ ਹਜੇ ਥੋੜਾ ਟਾਈਮ ਰੁਕਣਾ, ਮੈਂ ਇੱਥੇ ਆਪਣੀਆਂ ਫੋਟੋਜ਼ ਕਰਨੀਆਂ ਨੇ, ਇੱਥੇ ਜਿਹੜੇ ਝੂਲੇ ਲੱਗੇ ਨੇ ਮੈਂ ਉਹਨਾਂ ਤੇ ਝੂਟੇ ਲੈਣੇ ਆ। ਉਹ ਤੋਂ ਬਾਅਦ ਅਸੀਂ ਮਨਵੀਰ ਨੂੰ ਥੋੜਾ ਟਾਈਮ ਦਾਵਤ ਹਵੇਲੀ ਤੇ ਮਸਤੀ ਕਰਵਾਈ। ਮਸਤੀ ਕਰਵਾਉਣ ਤੋਂ ਬਾਅਦ ਉਹਨੇ ਥੋੜਾ ਟਾਈਮ ਇੱਥੇ ਇੰਜੋਏ ਕੀਤਾ, ਸਕੂਟਰ ਤੇ ਚੜ੍ਹਿਆ, ਕਈ ਚੀਜ਼ਾਂ ਦੇਖੀਆਂ। ਬਹੁਤ ਜੱਦੋ-ਜਹਿਦ ਤੋਂ ਬਾਅਦ ਅਸੀਂ ਮਨਵੀਰ ਨੂੰ ਇੱਥੋਂ ਲੈ ਕੇ ਗਏ। ਅੱਗੇ ਅਸੀਂ ਦਾਵਤ ਹਵੇਲੀ ਦੇ ਵਿੱਚ ਬਹੁਤ ਤਰ੍ਹਾਂ ਦੇ ਸਟੈਚੂ ਨੇ ਜਿਹੜੇ ਉਹ ਦੇਖੇ। ਇਸ ਤੋਂ ਬਾਅਦ ਅਸੀਂ ਮਨਵੀਰ ਨੂੰ ਲੈ ਕੇ ਇੱਥੋਂ ਚੱਲ ਪਏ। ਅਗਲਾ ਸਫ਼ਰ ਆ ਜਿਹੜਾ ਅਸੀਂ ਇਹ ਤੋਂ ਬਾਅਦ ਅੱਗੇ ਸ਼ੁਰੂ ਕਰ ਰਹੇ ਹਾਂ।
ਅਸੀਂ ਪਹਿਲਾਂ ਹੀ ਬਹੁਤ ਲੇਟ ਹੋ ਚੁੱਕੇ ਸੀ। ਦਿੱਲੀ ਦੇ ਵਿੱਚ ਸ਼ਾਮ ਨੂੰ ਟ੍ਰੈਫਿਕ ਜ਼ਿਆਦਾ ਹੋਣ ਕਾਰਨ ਅਸੀਂ ਟਾਈਮ ਤੋਂ ਲੇਟ ਹੋ ਗਏ ਤੇ ਸਾਡੇ ਮੰਮਾ ਸੀ ਜਿਹੜੇ, ਉਹ ਟਾਈਮ ਤੋਂ 15 ਮਿੰਟ ਪਹਿਲਾਂ ਲੈਂਡ ਕਰ ਚੁੱਕੇ ਸੀ। ਮੰਮਾ ਨੇ ਆਪਣੀ ਇਮੀਗ੍ਰੇਸ਼ਨ ਵਗੈਰਾ ਕਰਵਾਈ ਤੇ ਉਹ ਤੋਂ ਬਾਅਦ ਸਾਡੇ ਮੰਮਾ ਸਾਡੇ ਪਹੁੰਚਣ ਤੋਂ ਪਹਿਲਾਂ ਬਾਹਰ ਆ ਚੁੱਕੇ ਸੀ। ਜਦੋਂ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਤਾਂ ਮੰਮਾ ਆਲਰੇਡੀ ਬਾਹਰ ਪਹੁੰਚ ਕੇ ਸਾਡੀ ਵੇਟ ਕਰ ਰਹੇ ਸੀ ਤੇ ਅਸੀਂ ਉਹਨਾਂ ਕੋਲ ਪਹੁੰਚਣ ਤੋਂ 15 ਮਿੰਟ ਲੇਟ ਸੀ। ਸਾਡੇ ਮੰਮਾ ਸਾਨੂੰ ਲੱਭ ਰਹੇ ਸੀ, ਉਹ ਸਾਡਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਅਸੀਂ ਉਹਨਾਂ ਨੂੰ ਦੇਖ ਲਿਆ, ਪਰ ਉਹਨਾਂ ਨੇ ਸਾਨੂੰ ਨਹੀਂ ਦੇਖਿਆ। ਜਦੋਂ ਮੰਮਾ ਨੇ ਸਾਨੂੰ ਦੇਖਿਆ ਤਾਂ ਇੱਕ ਵਾਰ ਉਹ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਏ ਤੇ ਉਹ ਭੱਜ ਕੇ ਮਨਵੀਰ ਨੂੰ ਚੁੰਬੜ ਗਏ। ਮਨਵੀਰ ਆਪਣੇ ਦਾਦੀ ਮਾਂ ਨੂੰ ਮਿਲਿਆ, ਮੈਂ ਆਪਣੇ ਮੰਮਾ ਨੂੰ ਮਿਲੀ ਤੇ ਇੱਕ ਵਾਰ ਸਾਡੀ ਫੈਮਿਲੀ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਈ। ਫਿਰ ਮੰਮਾ ਸਾਨੂੰ ਘੁੱਟ ਕੇ ਜੱਫੀ ਪਾਉਣ ਤੋਂ ਬਾਅਦ ਪਾਪਾ ਨੂੰ ਮਿਲੇ। ਪਾਪਾ ਨੂੰ ਮਿਲਣ ਤੋਂ ਬਾਅਦ ਅਸੀਂ ਮੰਮਾ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਅਸੀਂ ਮੰਮਾ ਨੂੰ welcome ਕੀਤਾ, ਬੁੱਕੇ ਦਿੱਤਾ। ਫਿਰ ਮਨਦੀਪ ਆਪਣੇ ਮੰਮਾ ਨੂੰ ਮਿਲੇ ਤੇ ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਨਾਲ ਘੁੱਟ ਕੇ 9 ਮਹੀਨਿਆਂ ਬਾਅਦ ਆਪਣੇ ਮੰਮਾ ਨੂੰ ਜੱਫੀ ਪਾਈ ਤੇ ਇੱਕ ਤਰ੍ਹਾਂ ਇਹ ਮਾਂ ਤੇ ਪੁੱਤ ਦਾ ਜਿਹੜਾ ਰਿਸ਼ਤਾ ਇਮੋਸ਼ਨਲ ਹੋ ਗਿਆ ਸੀ, ਜਿਹਦੇ ਨਾਲ ਅਸੀਂ ਸਾਰੇ ਥੋੜੇ ਇਮੋਸ਼ਨਲ ਹੋਏ ਤੇ ਸਾਨੂੰ ਇਦਾਂ ਲੱਗ ਰਿਹਾ ਸੀ ਜਿੱਦਾਂ ਮਤਲਬ ਸਾਨੂੰ ਕੁਛ ਜਾਂ ਬਹੁਤ ਵਧੀਆ ਵੱਡੀ ਚੀਜ਼ ਲੱਭ ਗਈ ਹੋਵੇ। ਅੱਜ ਸਾਡੇ ਲਈ ਇਹ ਦਿਨ ਸੀ ਜਿਹੜਾ ਬਹੁਤ ਜ਼ਿਆਦਾ ਖੁਸ਼ੀ ਵਾਲਾ ਦਿਨ ਸੀ। ਉਹ ਤੋਂ ਬਾਅਦ ਅਸੀਂ ਸਾਰਿਆਂ ਨੇ ਮਿਲ ਕੇ ਮੰਮਾ ਦਾ welcome ਕੀਤਾ। ਵਾਪਸੀ ਟਾਈਮ ਅਸੀਂ ਮੰਨਤ ਹਵੇਲੀ ਰੁਕੇ। ਮੰਮਾ ਫਲਾਈਟ ਦੇ ਸਫ਼ਰ ਦੇ ਵਿੱਚ ਥੱਕ ਚੁੱਕੇ ਸੀ। ਫਲਾਈਟ ਦਾ ਸਫ਼ਰ ਲੰਮਾ ਹੋਣ ਕਰਕੇ ਮੰਮਾ ਸੀ ਜਿਹੜੇ ਬਹੁਤ ਜ਼ਿਆਦਾ ਮਤਲਬ ਥਕਾਵਟ ਮਹਿਸੂਸ ਕਰ ਰਹੇ ਸੀ। ਤਾਂ ਅਸੀਂ ਸੋਚਿਆ ਵੀ ਕਿਉਂ ਨਾ ਮੰਨਤ ਹਵੇਲੀ ਰੁਕਿਆ ਜਾਵੇ। ਤਾਂ ਅਸੀਂ ਮੰਮਾ ਨੂੰ ਉੱਥੇ ਫਰੈਸ਼ ਕਰਵਾਇਆ, ਮੰਮਾ ਨੇ ਬਰੱਸ਼ ਵਗੈਰਾ ਕੀਤਾ। ਜਹਾਜ਼ ਦੇ ਵਿੱਚ ਮੰਮਾ ਨੂੰ ਖਾਣ ਪੀਣ ਵਾਲਾ ਸਮਾਨ ਜ਼ਿਆਦਾ ਵਧੀਆ ਨਾ ਲੱਗਿਆ, ਇਸ ਕਰਕੇ ਮੰਮਾ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਤਾਂ ਅਸੀਂ ਸੋਚਿਆ ਵੀ ਪਹਿਲਾਂ ਮੰਮਾ ਨੂੰ ਖਾਣਾ ਖਵਾਇਆ ਜਾਵੇ। ਉਸ ਤੋਂ ਬਾਅਦ ਅਸੀਂ ਆਪਣਾ ਟੇਬਲ ਅਸੀਂ ਦੇਖਿਆ ਇੱਥੇ ਬਹੁਤ ਸਾਰੀਆਂ ਫੈਮਿਲੀ ਸੀ ਜਿਹੜੀਆਂ ਉਹ ਵੀ ਰੁਕੀਆਂ ਹੋਈਆਂ ਸੀ, ਕਿਉਂਕਿ ਦਿੱਲੀ ਤੋਂ ਵਾਪਸੀ ਤੇ ਜਦੋਂ ਆਪਾਂ ਆਉਣੇ ਆ ਤਾਂ ਮੰਨਤ ਹਵੇਲੀ ਸਾਰਿਆਂ ਨੂੰ ਪਹਿਲਾਂ ਆਉਂਦੀ ਆ। ਇਸ ਕਰਕੇ ਕਾਫੀ ਫੈਮਿਲੀ ਸੀ ਜਿਹੜੀਆਂ ਇੱਥੇ ਮਤਲਬ ਖਾਣਾ ਖਾਣ ਲਈ ਰੁਕੀਆਂ ਹੋਈਆਂ ਸੀ। ਅਸੀਂ ਵੀ ਆਪਣਾ ਟੇਬਲ ਦੇਖਿਆ ਤੇ ਮਨਵੀਰ ਟੇਬਲ ਕੋਲ ਪਹੁੰਚ ਕੇ ਜਿੱਦ ਕਰਨ ਲੱਗਾ ਕਿ ਦਾਦੀ ਮਾਂ, ਤੁਸੀਂ ਮੇਰੇ ਨਾਲ ਬੈਠੋ, ਦਾਦੂ ਨੂੰ ਅੱਗੇ ਭੇਜ ਦਿਓ, ਕਿਉਂਕਿ ਮਨਵੀਰ ਆਪਣੇ ਦਾਦੀ ਮਾਂ ਨੂੰ ਬਹੁਤ ਲੰਮੇ ਸਮੇਂ ਬਾਅਦ ਮਿਲਿਆ ਸੀ, ਤਾਂ ਉਹਦੀ ਜਿੱਦ ਸੀਗੀ ਕਿ ਮੈਂ ਆਪਣੇ ਦਾਦੀ ਮਾਂ ਨਾਲ ਬੈਠਣਾ। ਫਿਰ ਅਸੀਂ ਆਪਣੀ ਆਪਣੀ ਸੀਟਸ ਲਈਆਂ। ਉਹ ਤੋਂ ਬਾਅਦ ਸਾਨੂੰ ਪਾਣੀ ਦੀ ਬੋਟਲ ਮਿਲੀ, ਤਾਂ ਅਸੀਂ ਪਹਿਲਾਂ ਸੋਚਿਆ ਪਾਣੀ ਪੀਤਾ ਜਾਵੇ। ਉਸ ਤੋਂ ਬਾਅਦ ਅਸੀਂ ਖਾਣਾ ਆਰਡਰ ਕਰਨ ਵਾਸਤੇ ਰਾਇ ਕਰ ਰਹੇ ਸੀ ਵੀ ਸਾਨੂੰ ਕੀ ਖਾਣਾ ਚਾਹੀਦਾ, ਮੰਮਾ ਤੁਸੀਂ ਕੀ ਖਾਓਗੇ? ਤਾਂ ਮਨਵੀਰ ਇੱਧਰ ਉੱਧਰ ਦੇਖ ਰਿਹਾ ਸੀ।
ਮੰਮਾ ਨੇ ਮਨਵੀਰ ਨੂੰ ਪੀਣ ਲਈ ਪਾਣੀ ਦਿੱਤਾ, ਮਨਵੀਰ ਨੇ ਪਾਣੀ ਪੀਤਾ। ਉਸ ਤੋਂ ਬਾਅਦ ਅਸੀਂ ਸੋਚਿਆ ਖਾਣਾ ਆਰਡਰ ਕੀਤਾ ਜਾਵੇ। ਮੈਂ ਮੈਨਿਊ ਦੇਖਿਆ ਤਾਂ ਸਾਰਿਆਂ ਦੀ ਚੁਆਇਸ ਪੁੱਛੀ ਗਈ। ਮੰਮੀ ਕਹਿੰਦੇ ਮੈਂ ਮਿੱਸੀ ਰੋਟੀ ਖਾਣੀ ਆ। ਅਰਲੀ ਮਾਰਨਿੰਗ ਹੋਣ ਕਰਕੇ ਮਿੱਸੀ ਰੋਟੀ ਅਰੇਂਜ ਨਹੀਂ ਹੋ ਪਾਈ। ਉੱਥੇ ਸਿਰਫ ਸਾਨੂੰ ਆਲੂ ਪਿਆਜ਼ ਵਾਲਾ ਪਰਾਂਠਾ ਜਾਂ ਸੈਂਡਵਿਚ ਮਿਲ ਸਕਦਾ ਸੀ। ਅਸੀਂ ਆਲੂ ਪਿਆਜ਼ ਵਾਲਾ ਪਰੌਂਠਾ ਵਿਦ ਮੱਖਣ ਆਰਡਰ ਕੀਤਾ, ਨਾਲ ਅਸੀਂ ਚਾਹ ਮੰਗਵਾਈ। ਉਸ ਤੋਂ ਬਾਅਦ ਅਸੀਂ ਪਹੁੰਚੇ ਪੰਡਤਾਂ ਦਾ ਢਾਬਾ, ਬਹੁਤ ਫੇਮਸ ਢਾਬਾ। ਇੱਥੇ ਪਹੁੰਚ ਕੇ ਅਸੀਂ ਸੋਚਿਆ ਨਿੰਬੂ ਪਾਣੀ ਪੀਤਾ ਜਾਵੇ, ਕਿਉਂਕਿ ਮੰਮਾ ਨੂੰ ਪਰਾਂਠਾ ਅਰਲੀ ਮਾਰਨਿੰਗ ਖਾਣ ਕਰਕੇ ਥੋੜਾ ਨਾਜ਼ੀਆ ਫੀਲ ਹੋ ਰਿਹਾ ਸੀ, ਜਿਹਦੇ ਕਰਕੇ ਅਸੀਂ ਚਾਹ ਵਗੈਰਾ ਨਹੀਂ ਪੀਣੀ ਸੀ। ਹੁਣ ਦਿਨ ਬਹੁਤ ਜ਼ਿਆਦਾ ਚੜ੍ਹ ਚੁੱਕਿਆ ਸੀ। ਅਸੀਂ ਇੱਥੇ ਪਹੁੰਚ ਕੇ ਨਿੰਬੂ ਪਾਣੀ ਆਰਡਰ ਕੀਤਾ। ਨਿੰਬੂ ਪਾਣੀ ਬਹੁਤ ਹੀ ਟੇਸਟੀ ਸੀ। ਸਾਰੇ ਜਾਣੇ ਬੜੇ ਮਜ਼ੇ ਨਾਲ ਨਿੰਬੂ ਪਾਣੀ ਇੰਜੋਏ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਘਰ ਲਈ ਚੱਲ ਪਏ। ਥੋੜੇ ਟਾਈਮ ਦਾ ਸਫ਼ਰ ਕਰਨ ਤੋਂ ਬਾਅਦ ਅਸੀਂ ਘਰ ਪਹੁੰਚ ਗਏ। ਸਾਡੇ ਘਰ ਪਹੁੰਚਣ ਤੇ ਸਾਡੇ ਭਤੀਜੀ ਜਸ਼ਨ ਨੇ ਸਾਡਾ welcome ਕੀਤਾ। ਮੰਮਾ ਬਹੁਤ ਟਾਈਮ ਬਾਅਦ ਆਉਣ ਕਰਕੇ ਜਸ਼ਨ ਨੂੰ ਬਹੁਤ ਖੁਸ਼ੀ ਹੋ ਰਹੀ ਸੀ। ਉਹਨੇ ਸਾਡਾ ਮੂੰਹ ਮਿੱਠਾ ਕਰਵਾਇਆ, ਮੰਮਾ ਦਾ ਮੂੰਹ ਮਿੱਠਾ ਕਰਵਾਇਆ। ਉਹ ਤੋਂ ਬਾਅਦ ਉਹਨੇ ਸਾਡਾ ਸਾਰਿਆਂ ਦਾ welcome ਕੀਤਾ। ਜਸ਼ਨ ਬਹੁਤ ਖੁਸ਼ ਲੱਗ ਰਹੀ ਸੀ। ਮੰਮਾ ਨੇ ਜਸ਼ਨ ਨੂੰ ਪਿਆਰ ਦਿੱਤਾ। ਵੀਰ ਜੀ ਪਿੱਛੇ ਬੈਗ ਦੀ ਜਿਹੜੀ ਸੈਟਿੰਗ ਕਰ ਰਹੇ ਸੀ। ਉਹ ਤੋਂ ਬਾਅਦ ਅਸੀਂ ਮੰਮਾ ਤੋਂ ਕੇਕ ਕਟਵਾਇਆ। ਮਨਵੀਰ ਸਾਈਡ ਤੇ ਬੈਠਾ ਕੇਕ ਵੱਲ ਦੇਖ ਰਿਹਾ ਸੀ, ਕਦੋਂ ਕੇਕ ਕੱਟਿਆ ਜਾਵੇ ਤੇ ਮੈਂ ਕਦੋਂ ਖਾਵਾਂ। ਉਹ ਤੋਂ ਬਾਅਦ ਮਨਵੀਰ ਨੇ ਆਪਣੇ ਦਾਦੀ ਮਾਂ ਨਾਲ ਕੇਕ ਕਟਵਾਇਆ। ਅਸੀਂ ਮੰਮਾ ਨੂੰ ਕੇਕ ਖਵਾਇਆ ਤੇ ਅਸੀਂ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਹਾਸੀ ਮਜ਼ਾਕ ਕਰ ਰਹੇ ਸੀ, ਕਿਉਂਕਿ ਬਹੁਤ ਖੁਸ਼ੀ ਦਾ ਦਿਨ ਸੀ। ਇੱਥੇ ਹੀ ਅਸੀਂ ਆਪਣੇ ਇਸ ਬਲੌਗ ਦੀ ਸਮਾਪਤੀ ਕਰਦੇ ਹਾਂ। ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ। ਜੇਕਰ ਤੁਹਾਨੂੰ ਸਾਡਾ ਇਹ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.